Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਕਰਿਆ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਕੋਈ ਵੀ ਟੌਪਿਕ ਜਿਹੜਾ ਤੁਹਾਡਾ N T A U G C NET exam ਦੇ ਨਾਲ ਰਿਲੇਟਡ ਹੋਵੇ, ਜੇਕਰ ਤੁਸੀਂ ਸਮਝਣਾ ਹੋਵੇ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕਮੈਂਟ ਸੈਕਸ਼ਨ ਦੇ ਵਿੱਚ ਆਲਰੇਡੀ ਓਪਨ ਹੈ ਤੇ ਬਹੁਤ ਸਾਰੇ ਜਿਹੜੇ ਪਰਸਨਸ ਨੇ ਜਾਂ ਫਿਰ ਸਟੂਡੈਂਟ ਨੇ, ਉਹ ਕਮੈਂਟ ਵੀ ਕਰਦੇ ਨੇ ਤੇ thank you ਜਿਹੜੇ ਚੰਗਾ ਚੰਗਾ ਕਹਿੰਦੇ ਨੇ। ਇਸ ਤੋਂ ਇਲਾਵਾ ਜਿਨ੍ਹਾਂ ਨੇ ਕੋਈ ਵੀ ਟੌਪਿਕ ਹੋਰ ਸਮਝਣਾ ਹੋਵੇ ਜਾਂ ਕੋਈ ਵੀ ਹੋਰ ਗੱਲਬਾਤ, ਤੇ ਤੁਸੀਂ ਮੈਨੂੰ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ। ਅੱਜ ਜਿਹੜਾ ਟੌਪਿਕ ਹੈ, ਲਿਖਣ ਕਲਾ ਦੇ ਬਾਰੇ ਥੋੜਾ ਜਿਹਾ ਪੜਾਂਗੇ। ਥੋੜੇ ਦਿਨ ਤੋਂ ਮੇਰੇ ਕੋ ਵੀਡੀਓਜ਼ ਨਹੀਂ ਪੈ ਰਹੀਆਂ, ਥੋੜਾ ਜਿਹਾ ਬਿਜ਼ੀ ਹੋਣ ਕਰਕੇ। ਸੋ ਅੱਜ ਥੋੜਾ ਜਿਹਾ ਟਾਈਮ ਮਿਲਿਆ ਤੇ ਇਹ ਟੌਪਿਕ ਮੈਂ ਤੁਹਾਨੂੰ ਦੂਸਰੇ ਤਰੀਕੇ ਨਾਲ ਲਿਖ ਕੇ ਦੱਸਣਾ ਸੀ, ਬਟ ਉਹਦੇ ਵਾਸਤੇ ਮੈਨੂੰ ਟਾਈਮ ਨਹੀਂ ਮਿਲਿਆ। ਸੋ ਇਸ ਕਰਕੇ ਜਿਹੜਾ ਟੌਪਿਕ ਹੈ, ਅਸੀਂ ਇੱਥੋਂ ਹੀ ਪੜਾਂਗੇ ਅੱਜ, ਠੀਕ ਹੈ। ਸੋ ਇਸ ਦੇ ਵਿੱਚ ਲਿਖਣ ਕਲਾ ਦੇ ਬਾਰੇ ਪੜਾਂਗੇ ਕਿ ਕਿਵੇਂ ਜਿਹੜੀ ਸਾਡੀ ਲਿਖਣ ਕਲਾ ਸੀ ਉਹ ਆਰੰਭ ਹੋਈ ਸੀ। I hope ਤੁਹਾਨੂੰ ਇਹ ਵੇਖਦਾ ਹੋਏਗਾ ਜਿਨ੍ਹਾਂ ਨੇ ਪੜ੍ਹਨਾ ਹੋਏਗਾ ਇੱਥੋਂ। ਸੋ ਲਿਖਣ ਕਲਾ ਕੀ ਹੈ ਕੀ ਹੈ ਇਹ ਅਸੀਂ ਸਟਾਰਟ ਕਰਦੇ ਹਾਂ। ਪਹਿਲਾਂ ਇਹਦੇ ਵਿੱਚ ਅਸੀਂ ਥੋੜਾ ਜਿਹਾ ਪੜ੍ਹ ਲਾਂਗੇ ਇਸ ਦਾ ਜਿਹੜਾ ਡਿਸਕ੍ਰਿਪਸ਼ਨ ਕੀ ਹੈ ਜਾਂ ਫਿਰ ਇੰਟਰੋ ਕੀ ਕੀ ਹੈ। ਮਨੁੱਖੀ ਭਾਸ਼ਾ ਨੂੰ ਅਨੇਕਾਂ ਮਾਧਿਅਮ ਰਾਹੀਂ ਪ੍ਰਗਟ ਕੀਤਾ ਜਾਂਦਾ ਹੈ। ਅਸੀਂ ਆਪਣੇ ਜਿਹੜੇ ਵਿਚਾਰ ਹੈ ਉਹਨੂੰ ਕਦੀ-ਕਦੀ ਇਸ਼ਾਰੇ, ਕਦੀ-ਕਦੀ ਜਾਂ ਫਿਰ ਗੱਲਬਾਤ, ਇਹਨਾਂ ਦੇ ਰਾਹੀਂ ਪ੍ਰਗਟ ਕਰਦੇ ਹਾਂ। ਪਰ ਕੀ ਹੈ, ਕਹਿੰਦੇ ਇਸ਼ਾਰਿਆਂ ਰਾਹੀਂ ਪ੍ਰਗਟ ਕੀਤੇ ਜਿਹੜੇ ਵਿਚਾਰ ਹੁੰਦੇ ਨੇ, ਉਹ ਸਿਰਫ ਥੋੜੇ ਚਿਰ ਵਾਸਤੇ ਹੀ ਰਹਿੰਦੇ ਨੇ। ਅ ਮੀਨਸ ਇਹ ਵੀ ਕਹਿ ਸਕਦੇ ਹੋ ਕਿ ਅਗਲਾ ਭਾਵੇਂ ਚੰਗੀ ਤਰ੍ਹਾਂ ਸਮਝੇ ਉਸਨੂੰ, ਨਾ ਸਮਝੇ, ਜਿਹੜੇ ਤੁਸੀਂ ਇਸ਼ਾਰੇ ਕਰਕੇ ਅਗਲੇ ਨੂੰ ਗੱਲਬਾਤ ਦੱਸਦੇ ਹੋ, ਉਹ ਕੁਝ ਹੋਰ ਦਾ ਹੋਰ ਹੀ ਮੀਨਿੰਗ ਕੱਢ ਲੈਂਦੇ। ਦੋ ਜਾਂ ਦੋ ਤੋਂ ਵੱਧ ਵਿਅਕਤੀਆਂ ਵਿਚਕਾਰ ਗੱਲਬਾਤ ਜਿਹੜੀ ਹੁੰਦੀ ਹੈ, ਸਿਰਫ ਉਹਨਾਂ ਤੱਕ ਹੀ ਸੀਮਤ ਰਹਿ ਜਾਂਦੀ ਹੈ। ਇਹ ਹੁੰਦਾ ਨਾ ਕਿ ਜੇਕਰ ਵਰਡਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹ ਮੂੰਹੋਂ ਮੂੰਹ ਕੇ ਬਈ ਕਈਆਂ ਦੇ ਨਾ ਅੱਗੇ ਕੰਨਾਂ ਦੇ ਤੱਕ ਉਹ ਪਹੁੰਚ ਜਾਂਦੀ ਹੈ, ਜੇ ਕੋਈ ਸੁਣਨ ਵਾਲਾ ਹੁੰਦਾ ਹੈ, ਕੋਈ ਕਰਨ ਵਾਲਾ ਹੁੰਦਾ ਹੈ। ਸੋ ਜਿਹੜੇ ਉਸ ਤਰੀਕੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਸਿਰਫ ਇਸ਼ਾਰਿਆਂ ਦੇ ਨਾਲ, ਉਹ ਉੱਥੇ ਹੀ ਖਤਮ ਹੋ ਜਾਂਦੀ। ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਅਗਲੇ ਨੂੰ ਅੱਛੀ ਤਰੀਕੇ ਨਾਲ ਸਮਝ ਦੇ ਵਿੱਚ ਆਵੇਗੀ ਜਾਂ ਨਹੀਂ ਆਏਗੀ। ਸੋ ਕਹਿੰਦੇ ਕਿ ਭਾਸ਼ਾ ਦਾ ਮੇਨ ਆਧਾਰ ਕੀ ਹੁੰਦਾ ਹੈ? ਧੁਨੀ ਹੁੰਦੀ ਹੈ। ਬੜੀ ਵਾਰੀ ਕੁਐਸਚਨ ਵੀ ਆ ਚੁੱਕਿਆ ਤੁਹਾਨੂੰ। ਭਾਵੇਂ ਹੁਣ ਟੈਕਨੋਲੋਜੀ ਦੇ ਯੁੱਗ ਵਿੱਚ ਆਪਣੇ ਜਿਹੜੇ ਵਿਚਾਰ ਹੈ, ਕਹਿੰਦੇ ਉਹਨੂੰ ਅਸੀਂ ਸੁਰੱਖਿਅਤ ਰੱਖਣ ਵਾਸਤੇ ਬਹੁਤ ਸਾਰੇ ਅਸੀਂ ਸਾਧਨ, ਰਿਕਾਰਡਿੰਗ ਜਿਹਨੂੰ ਕਹਿ ਦਿੰਦੇ ਆ, ਮੇਨ ਸਭ ਤੋਂ ਵੱਡਾ ਰਿਸੋਰਸ ਜਿਹੜਾ ਹੈਗਾ, ਤੇ ਅਸੀਂ ਉਹ ਕਰਕੇ ਰੱਖ ਲੈਂਦੇ ਹਾਂ ਤੇ ਵੀਡੀਓਜ਼ ਜਦੋਂ ਅਸੀਂ ਬਣਾਉਂਦੇ ਹਾਂ, ਉਹਦੇ ਵਿੱਚ ਵੀ ਸਾਡੀ ਗੱਲਬਾਤ ਜਿਹੜੀ ਕੀ ਹੈ ਉਹ ਰਿਕਾਰਡ ਹੋ ਜਾਂਦੀ ਹੈ। ਪਰੰਤੂ ਕਹਿੰਦੇ ਜਿਹੜਾ ਪੁਰਾਣਾ ਟਾਈਮ ਹੈਗਾ ਸੀ, ਉਸ ਦੇ ਵਿੱਚ ਮਨੁੱਖ ਜਿਹੜੇ ਆਪਣੇ ਵਿਚਾਰ ਸੀ ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਇੱਕੋ ਇੱਕ ਚੀਜ਼ ਦਾ ਸਹਾਰਾ ਲੈਂਦੇ ਸੀ, ਉਹ ਹੈਗੀ ਸੀ ਸਾਡੇ ਕੋਲ ਲਿਪੀ।
ਤੇ ਇਸ ਦੀ ਉਹਨਾਂ ਨੂੰ ਪਹਿਲਾਂ ਖੋਜ ਕਰਨੀ ਪਈ। ਲਿਪੀ ਵਾਲਾ ਸੈਕਸ਼ਨ ਵੀ ਮੈਂ ਤੁਹਾਨੂੰ ਪੜ੍ਹਾ ਦਿੱਤਾ ਹੈ, ਬਟ ਇਹ ਚੀਜ਼ ਥੋੜ੍ਹੀ ਜਿਹੀ ਅਲੱਗ ਹੈਗੀ ਸੀ, ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਪੜ੍ਹਾਉਣਾ ਪਿਆ ਹੈ। ਜਿਵੇਂ ਚਿੱਤਰ, ਸੂਤਰ, ਇਹ ਵਾਲੀ ਅਸੀਂ ਉਹ ਵੀ ਕੀਤੀ ਹੈ, ਬਟ ਕੀ ਹੈ ਕਿ ਜਦੋਂ ਕੁਝ ਨਵਾਂ ਮਟੀਰੀਅਲ ਮਿਲਦਾ ਹੈ ਨਾ, ਤਾਂ ਉਸਨੂੰ ਅਪਲੋਡ ਕਰਨਾ ਬੈਟਰ ਮੈਂ ਸਮਝਦੀ ਹਾਂ ਕਿ ਜਿੰਨਾ ਪੜ੍ਹ ਸਕੋ, ਜਿੱਥੋਂ ਪੜ੍ਹ ਸਕੋ, ਉਨਾ ਹੀ ਘੱਟ ਹੈਗਾ। ਤੁਹਾਡੇ ਕੋਲ ਤੁਸੀਂ ਕੁਝ ਹੋਰ ਪੜ੍ਹਿਆ ਹੈਗਾ, ਮੈਂ ਤੁਹਾਨੂੰ ਕੁਝ ਹੋਰ ਪੜ੍ਹਾ ਰਹੀ ਹਾਂ, ਮਿਕਸ ਕਰਕੇ ਤੁਸੀਂ ਉਸਦਾ ਕੀ ਹੈਗਾ ਇੱਕ ਕੰਕਲੂਜਨ ਕਰਕੇ ਪੜ੍ਹ ਸਕਦੇ ਹੋ। ਭਾਸ਼ਾ ਦੀ ਉਤਪਤੀ ਜਿਹੜੀ ਹੁੰਦੀ ਆ, ਭਾਵਾਂ ਨੂੰ ਧੁਨੀਆਂ ਰਾਹੀਂ ਪ੍ਰਗਟ ਕਰਨ ਵਾਸਤੇ ਹੋਈ ਆ। ਭਾਸ਼ਾ ਬੇਸਿਕਲੀ ਕੀ ਹੈ, ਜੋ ਅਸੀਂ ਵਿਚਾਰ ਸਾਂਝੇ ਕਰਦੇ ਹਾਂ, ਸਾਡੇ ਜਿਹੜੇ ਭਾਵ ਹੁੰਦੇ ਆ, ਅਸੀਂ ਉਸਨੂੰ ਉਸ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕਰ ਸਕਦੇ। ਸੋ ਸਾਡੇ ਭਾਵਾਂ ਨੂੰ ਕੀ ਦਿੰਦੀ ਆ? ਵਰਡਿੰਗ ਦਿੰਦੀ। ਸੋ ਉਸੇ ਤਰੀਕੇ ਦੇ ਨਾਲ ਅਸੀਂ ਕੀ ਗਏ ਇਸ ਚੀਜ਼ ਨੂੰ, ਵਿਚਾਰਾਂ ਨੂੰ ਆਪਣੇ ਦੂਸਰਿਆਂ ਤੱਕ ਪਹੁੰਚਾਉਂਦੇ ਹਾਂ। ਤੇ ਲਿਪੀ ਦੀ ਜਿਹੜੀ ਉਤਪਤੀ ਹੁੰਦੀ ਹੈ, ਉਹ ਕੀ ਹੈਗੀ ਹੈ, ਇਸ ਨੂੰ ਚਿੱਤਰਾਂ, ਚਿੰਨ੍ਹਾਂ ਇਹਨਾਂ ਵਾਸਤੇ ਪ੍ਰਗਟ ਕਰਨ ਵਾਸਤੇ ਥੋੜ੍ਹਾ ਜਿਹਾ ਸੌਖਾ ਕਰ ਦਿੱਤੀ ਹੈ। ਲਿਪੀ ਦੇ ਵਿੱਚ ਬੇਸਿਕਲੀ ਸਾਡੇ ਕੋਲ ਅੱਖਰ ਆ ਜਾਂਦੇ ਅੱਜ ਦੇ ਜ਼ਮਾਨੇ ਦੇ ਵਿੱਚ, ਪਹਿਲਾਂ ਨਹੀਂ ਸੀ। ਪਹਿਲਾਂ ਕੀ ਹੈਗਾ ਸੀ, ਸਾਡੇ ਕੋਲ ਚਿੰਨ੍ਹ ਹੁੰਦੇ ਸੀ, ਚਿੱਤਰ ਹੁੰਦੇ ਸੀ, ਅਸੀਂ ਉਹਨੂੰ ਯੂਜ਼ ਕਰਦੇ ਸੀ, ਬਟ ਕੀ ਹੈਗਾ, ਸਾਡੇ ਕੋਲ ਵਰਡ ਹੈਗੇ ਨੇ। ਮਨੁੱਖੀ ਸੱਭਿਅਤਾ ਦੇ ਵਿਕਾਸ ਦੇ ਵਿੱਚ ਭਾਸ਼ਾ ਤੋਂ ਬਾਅਦ ਸਭ ਤੋਂ ਮਹੱਤਵਪੂਰਨ ਕੀ ਆ ਜਾਂਦੀ ਹੈ ਸਾਡੇ ਕੋਲ? ਲਿਖਣ ਕਲਾ ਆ ਜਾਂਦੀ ਹੈ। ਭਾਸ਼ਾ ਨੂੰ ਲਿਖਣ ਕਲਾ ਦੇ ਰਾਹੀਂ ਅਸੀਂ ਪ੍ਰਗਟ ਕਰਦੇ ਹਾਂ ਤੇ ਜੋ ਜੋ ਸਾਡਾ ਵਿਕਾਸ ਹੋਇਆ, ਭਾਸ਼ਾ ਜਿਹੜੀ ਕੀ ਹੈ, ਉਹ ਚਿੰਨ੍ਹਾਂ ਚਿੱਤਰਾਂ ਤੋਂ ਤਬਦੀਲ ਹੋ ਕੇ ਲਿਖਣ ਕਲਾ ਦੇ ਵਿੱਚ ਆ ਗਈ ਸੀ। ਲਿਪੀ ਦੀ ਮਹੱਤਤਾ ਕੀ ਹੈਗੀ ਹੈ? ਇਹ ਸਿਰਫ ਸਾਨੂੰ ਇਸ ਰਾਹੀਂ ਅਸੀਂ ਸੁਣੀ ਜਾਣ ਵਾਲੀ ਜਿਹੜੀ ਭਾਸ਼ਾ ਹੁੰਦੀ ਹੈ, ਉਹਨੂੰ ਕੀ ਹੈ, ਦੇਖਣ ਵਾਲੀ ਭਾਸ਼ਾ ਜਿਹੜੀ ਹੈਗੀ ਹੈ, ਉਹਨੂੰ ਅਸੀਂ ਬਣਾ ਦਿੰਦੇ ਹਾਂ। ਸੁਣੀ ਜਾਂ ਕਹੀ ਹੋਈ ਗੱਲਬਾਤ ਜਿਹੜੀ ਹੁੰਦੀ ਹੈ, ਸਿਰਫ ਇੱਕ ਥਾਂ, ਇੱਕ ਸਮੇਂ ਲਈ ਹੀ ਲਾਹੇਵੰਦ ਹੁੰਦੀ ਹੈ, ਜਦਕਿ ਜਦੋਂ ਅਸੀਂ ਇਸਨੂੰ ਲਿਖਦੇ ਹਾਂ ਤਾਂ ਉਹ ਕੀ ਹੁੰਦੇ ਨੇ, ਬੜੇ ਸਮੇਂ ਤੱਕ ਸਾਡੇ ਕੋਲ ਸੰਭਾਲ ਕੇ ਅਸੀਂ ਇਸਨੂੰ ਰੱਖ ਸਕਦੇ ਹਾਂ। ਅੱਜ ਕੱਲ੍ਹ ਅਸੀਂ ਲਿਖਣਾ ਪਸੰਦ ਨਹੀਂ ਕਰਦੇ, ਅਸੀਂ ਇਸਨੂੰ ਰਿਕਾਰਡ ਕਰਕੇ ਰੱਖ ਲੈਂਦੇ ਹਾਂ। ਸੋ ਕੀ ਗਏ, ਲਿਪੀ ਜਿਹੜੀ ਹੁੰਦੀ ਆ, ਸਾਨੂੰ ਇਸ ਕਰਕੇ ਦਿੱਤੀ ਗਈ ਸੀ ਕਿ ਅਸੀਂ ਜਿਹੜੀ ਭਾਸ਼ਾ ਹੈ, ਉਹਨੂੰ ਇੱਕ ਸੁਣਨ ਦੀ ਜਗ੍ਹਾ ਉਹਨੂੰ ਲਿਖਣ ਕਲਾ ਦੇ ਰੂਪ ਦੇ ਵਿੱਚ ਲੈ ਕੇ ਆਏ ਹਾਂ ਤੇ ਤਾਂਹੀਓ ਹੀ ਇਹ ਚੈਪਟਰ ਦਾ ਨਾਮ ਕੀ ਹੈ? ਲਿਖਣ ਕਲਾ। ਠੀਕ ਹੈ। ਹੁਣ ਅੱਗੇ ਇਸ ਦਾ ਵਿਕਾਸ ਕ੍ਰਮ ਕੀ ਹੈਗਾ ਹੈ, ਤੇ ਯਾਦ ਰੱਖਿਓ, ਜਿਹੜੇ ਤੁਹਾਨੂੰ ਇੱਥੇ ਨਾਮ ਦਿੱਤੇ ਗਏ ਉਹਨਾਂ ਦਾ ਨਾਮ ਵੀ ਲਰਨ ਕਰਨਾ ਹੈ। ਜਿਵੇਂ ਇੱਥੇ ਸਾਨੂੰ ਭੋਲਾ ਨਾਥ ਤਿਵਾੜੀ, ਇਹਨਾਂ ਦਾ ਬਹੁਤ ਨਾਮ ਆਉਂਦਾ ਹੈ। ਜਦੋਂ ਕਿ ਵੀ ਅਸੀਂ ਇਹਨਾਂ ਦੇ ਜਿਵੇਂ ਭਾਸ਼ਾ ਵਾਲੇ ਚੈਪਟਰ ਪੜ੍ਹਦੇ ਹਾਂ ਨਾ, ਤੇ ਇਹਨਾਂ ਦਾ ਬਹੁਤ ਨਾਮ ਉਹਦੇ ਵਿੱਚ ਮਿਲਦਾ ਹੈ। ਸੋ ਉਹਨਾਂ ਨੇ ਸਾਨੂੰ ਜਿਹੜੀਆਂ ਜਿਹੜੀਆਂ ਲਿਪੀਆਂ ਦਿੱਤੀਆਂ ਸੀ, ਉਹਨਾਂ ਦੇ ਵਿੱਚ ਚਿੱਤਰ, ਸੂਤਰ, ਪ੍ਰਤੀਕਾਤਮਕ, ਜਿਹਨੂੰ ਅਸੀਂ ਚਿੰਨ੍ਹ ਕਹਿ ਦਿੰਦੇ ਹਾਂ, ਭਾਵ ਵਾਲੀ ਆ ਜਾਂਦੀ ਆ, ਭਾਵ ਧੁਨੀ, ਧੁਨੀ ਮੂਲਕ ਲਿਪੀ। ਸੋ ਇਸ ਦੇ ਵਿੱਚ ਕਈ ਤਾਂ ਮੈਂ ਆਲਰੇਡੀ ਤੁਹਾਨੂੰ ਜਿਹੜੇ ਹੈਂਡ ਰਿਟਨ ਨੋਟਸ ਜਿਹੜੀ ਹੈਗੀ ਆ ਉਹਨਾਂ ਵਿੱਚ ਕਰਵਾ ਚੁੱਕੀ ਹਾਂ, ਜਾ ਕੇ ਤੁਸੀਂ ਇਸ ਨੂੰ ਪੜ੍ਹ ਸਕਦੇ ਹੋ, ਤੁਹਾਡੇ ਬਹੁਤ ਜ਼ਿਆਦਾ ਕੰਮ ਆਏਗੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਚਿੱਤਰ ਲਿਪੀ। ਇਹ ਅਸੀਂ ਪੜ੍ਹਿਆ ਹੈ, ਬਟ ਫਿਰ ਵੀ ਪੜ੍ਹਦੇ ਹਾਂ। ਮਨੁੱਖ ਨੇ ਕਹਿੰਦੇ ਕੁਝ ਰੇਖਾ ਚਿੱਤਰ ਜਿਹੜੇ ਉਹ ਲੈ ਕੇ ਆਪਣੇ ਜਿਹੜੇ ਮਨ ਦੇ ਭਾਵ ਹੈਗੇ ਸੀ, ਉਹਨਾਂ ਨੂੰ ਦੱਸਣਾ ਜਿਹੜਾ ਸ਼ੁਰੂ ਕਰ ਦਿੱਤਾ।
ਚਿੱਤਰ ਦੇ ਰਾਹੀਂ ਕੀ ਹੁੰਦਾ ਸੀ? ਵੱਖ-ਵੱਖ ਜਿਹੜੇ ਖੁਸ਼ੀ ਤੇ ਗਮੀ ਦੇ ਭਾਵ ਜਿਹੜੇ ਹੁੰਦੇ ਨੇ, ਉਹਨਾਂ ਨੂੰ ਅਸੀਂ ਇੱਕ ਖਾਸ ਚਿੰਨ੍ਹ ਜਿਹੜੇ ਪ੍ਰੈਜ਼ੈਂਟ ਕੀਤੇ ਹੁੰਦੇ ਸੀ, ਪਹਿਲਾਂ ਹੁੰਦੇ ਸੀ, ਜਾਂ ਉਹਨਾਂ ਦੇ ਤਸਵੀਰਾਂ ਖਿੱਚ ਕੇ ਅਸੀਂ ਉਹਨੂੰ ਦੱਸ ਦਿੰਦੇ ਸੀ। ਸੋ ਇਹਨਾਂ ਤਸਵੀਰਾਂ ਨੂੰ ਜੋੜ ਕੇ ਫਿਰ ਇੱਕ ਸੁਨੇਹਾ ਜਿਹੜਾ ਹੈਗਾ ਸੀ, ਉਹ ਅਗਲਾ ਮੁਕੰਮਲ ਕਰ ਲੈਂਦਾ ਸੀ। ਥੋੜ੍ਹੇ ਥੋੜ੍ਹੇ, ਇਹ ਥੋੜ੍ਹੀ ਸੀ ਪੂਰੇ, ਜਿਵੇਂ ਕੋਈ ਇੱਕ ਗੱਲਬਾਤ ਜਿਹੜੀ ਹੈਗੀ ਆ, ਉਸ ਦੇ ਵਿੱਚ ਮੇਨ ਮੇਨ ਜਿਹੜੇ ਹੈਗੇ ਸੀ ਚਿੱਤਰ ਜਾਂ ਚਿੰਨ੍ਹ ਜਿਹੜੇ ਹੈਗੇ ਸੀ, ਉਹ ਬਣਾ ਦਿੱਤੇ ਜਾਂਦੇ ਸੀ। ਵੈਸੇ ਇੱਥੇ ਅਸੀਂ ਚਿੱਤਰ ਕਹਿਣਾ ਜ਼ਿਆਦਾ ਬੈਟਰ ਹੋਏਗਾ, ਕਿਉਂਕਿ ਚਿੱਤਰ ਲਿਪੀ ਪੜ੍ਹਦੇ ਪਏ ਹਾਂ। ਸੋ ਜਿਵੇਂ ਹੁਣ ਦੱਸੋ, ਦੇਖੋ ਕਿ ਕਿਸੇ ਨੂੰ ਅਸੀਂ ਦੱਸਣਾ ਹੋਵੇ ਕਿ ਮੈਂ ਸਮੁੰਦਰ ਦੇ ਵਿੱਚ ਬੇੜੀ ਤੇ ਬੈਠ ਕੇ ਮੱਛੀ ਦਾ ਸ਼ਿਕਾਰ ਕਰਨ ਚੱਲਿਆ ਹਾਂ, ਤਾਂ ਕੀ ਉਹ ਬਣਾਉਂਦੇ ਸੀ? ਇੱਕ ਬੇੜੀ ਬਣਾ ਦਿੰਦੇ ਸੀ, ਮਲਾਹ, ਮੱਛੀ, ਤੀਰ, ਧਨੁੱਖ, ਸਭ ਦੇ ਚਿੱਤਰ ਜਿਹੜੇ ਹੈਗੇ ਸੀ ਉਹ ਉਹਨੂੰ ਬਣਾ ਦਿੰਦੇ ਸੀ ਤੇ ਇਹਨਾਂ ਦੇ ਵਿੱਚ ਜਿਹੜੇ ਹੈਗੇ ਸੀ ਉਹ ਅਗਲਾ ਗੱਲਬਾਤ ਵੀ ਸਮਝਦਾ ਸੀ। ਬਟ ਇੱਥੇ ਨੈਗੇਟਿਵ ਪੁਆਇੰਟ ਇਹ ਹੈਗਾ ਸੀ, ਉਹਨੂੰ ਟਾਈਮ ਬਹੁਤ ਲੱਗਦਾ ਸੀ। ਅਗਲੇ ਜਿਹੜੇ ਹੈਗੇ ਸੀ ਉਹ ਇੰਨੇ ਜ਼ਿਆਦਾ ਸਿੱਖੇ ਨਹੀਂ ਹੋਏ ਸੀ ਤੇ ਉਹਨਾਂ ਨੂੰ ਪੱਥਰ ਦੇ ਉੱਤੇ ਬਣਾਉਣਾ ਤਾਂ ਹੋਰ ਜ਼ਿਆਦਾ ਔਖਾ ਹੁੰਦਾ ਹੈ। ਸੋ ਜਦੋਂ ਪਹਿਲੇ ਸਮੇਂ ਵਿੱਚ ਜਿਹੜਾ ਬੰਦਾ ਗੁਫਾਵਾਂ ਵਿੱਚ ਰਹਿੰਦਾ ਸੀ, ਤਾਂ ਸ਼ਿਕਾਰ ਵੀ ਉਸਦੇ ਜੀਵਨ ਦਾ ਇੱਕ ਮੇਨ ਕੀ ਹੁੰਦਾ ਸੀ, ਅੰਗ ਹੁੰਦਾ ਸੀ। ਤੇ ਇਹ ਜਿਹੜੇ ਅੱਜ ਸਾਨੂੰ ਜਿੰਨੇ ਵੀ ਚਿੱਤਰ ਮਿਲੇ ਨੇ, ਸਾਰੇ ਗੁਫਾਵਾਂ ਦੇ ਵਿੱਚ ਹੀ ਮਿਲੇ ਨੇ, ਕਿਉਂਕਿ ਉੱਥੇ ਹੀ ਬਣਾਏ ਹੋਏ ਸੀ। ਭਾਰਤ ਵਿੱਚ ਵੀ ਪੱਥਰ ਯੁੱਗ ਦੇ ਸਾਨੂੰ ਬਹੁਤ ਸਾਰੇ ਚਿੱਤਰ ਮਿਲੇ ਨੇ, ਅਜੇ ਵੀ ਖੋਜ ਉਹਨਾਂ ਦੀ ਚੱਲਦੀ ਪਈ ਹੈ। ਭਾਰਤੀ ਗੁਫਾ ਚਿੱਤਰ ਦਾ ਵਿਸ਼ਾ ਕੀ ਹੈਗਾ ਸੀ? ਪਸ਼ੂਆਂ ਤੇ ਮਨੁੱਖਾਂ ਦੀਆਂ ਆਕ੍ਰਿਤੀਆਂ ਮੇਨ ਇਸ ਦੇ ਵਿੱਚ ਬਣਦੀਆਂ ਸੀ। ਸੇ ਸਭ ਤੋਂ ਵੱਧ ਅਗਰ ਚਿੱਤਰ ਦੇਖੇ ਜਾਣ ਤਾਂ ਸਪੇਨ ਦੀਆਂ ਗੁਫਾਵਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਨੇ। ਅਸਲ ਦੇ ਵਿੱਚ ਕਹਿੰਦੇ ਚਿੱਤਰ ਲਿਪੀ ਵਿੱਚ ਕਿਸੇ ਵਿਸ਼ੇਸ਼ ਵਸਤੂ ਜਿਹੜੀ ਹੁੰਦੀ ਹੈ, ਉਸ ਦਾ ਹੀ ਮੇਨ ਜਿਹੜਾ ਚਿੱਤਰ ਹੈਗਾ ਸੀ ਉਹ ਬਣਾ ਦਿੱਤਾ ਜਾਂਦਾ ਸੀ, ਅਗਲਾ ਸਮਝ ਜਾਂਦਾ ਸੀ। ਤੇ ਦੇਖੋ, ਵਸਤੂ ਜਾਂ ਚਿੱਤਰ ਦਾ ਆਕ੍ਰਿਤੀ ਬਣਾ ਕੇ ਉਸਦਾ ਬੋਧ ਅਗਲੇ ਨੂੰ ਆਪਣੇ ਆਪ ਪ੍ਰਗਟ ਹੋ ਜਾਂਦਾ ਸੀ। ਹੁਣ ਫੋਰ ਐਗਜ਼ਾਮਪਲ ਜਿਵੇਂ ਸੂਰਜ ਹੈਗਾ, ਉਸਨੂੰ ਪ੍ਰਗਟ ਕਰਨ ਵਾਸਤੇ ਕੀ ਹੁੰਦਾ ਸੀ? ਇੱਕ ਗੋਲਾ। ਜਿਵੇਂ ਅੱਜ ਅਸੀਂ ਮੇਨ ਕੀ ਹੈਗਾ ਸੀ, ਇਹ ਸਾਡੇ ਜਿਹੜੇ ਅਸੀਂ ਪਹਿਲਾਂ ਬਣਾਉਂਦੇ ਹੁੰਦੇ ਸੀ ਨਾ ਡਰਾਇੰਗ, ਉਹਦੇ ਵਿੱਚ ਇਹ ਚੀਜ਼ ਪ੍ਰੈਜ਼ੈਂਟ ਹੀ ਕਿਹਨੂੰ ਕਰਦੀ ਸੀ? ਸੂਰਜ ਨੂੰ। ਇਹ ਚਿੰਨ੍ਹ ਸਾਨੂੰ ਉੱਥੋਂ ਹੀ ਮਿਲਿਆ ਹੋਇਆ ਹੈ। ਇਹ ਚੀਜ਼ ਅਸੀਂ ਉੱਥੋਂ ਸਿੱਖ ਕੇ ਅਸੀਂ ਆਪਣੇ ਜਿਹੜੇ ਹੈਗੇ ਸੀ ਉਹ ਬਣਾਉਣੀ ਸ਼ੁਰੂ ਕੀਤੀ ਸੀ। ਸੋ ਇਹ ਹੈਗਾ ਸੀ ਸਾਡੇ ਕੋਲ ਚਿੱਤਰ ਲਿਪੀ। ਸੈਕਿੰਡ ਸਾਡੇ ਕੋਲ ਆ ਜਾਂਦੀ ਹੈ ਸੂਤਰ ਲਿਪੀ। ਸੂਤਰ ਲਿਪੀ ਕੀ ਹੈ? ਕਹਿੰਦੇ ਸੰਸਕ੍ਰਿਤ ਦੇ ਵਿੱਚ ਜਿਹੜੀ ਸੂਤਰ ਹੁੰਦੀ ਹੈ ਨਾ, ਉਸ ਰਚਨਾ ਨੂੰ ਕਿਹਾ ਜਾਂਦਾ ਜਿਸ ਵਿੱਚ ਅੱਖਰ ਥੋੜ੍ਹੇ ਤੇ ਭਾਵ ਜ਼ਿਆਦਾ ਜਿਹੜਾ ਹੁੰਦਾ ਸੀ। ਇਹ ਜਿਹੜਾ ਸੂਤਰ ਸ਼ਬਦ ਦੀ ਵਰਤੋਂ ਰਾਹੀਂ ਪਤਾ ਲੱਗਦਾ ਹੈ ਸਾਨੂੰ ਕਿ ਕਈ ਹਿੰਦ ਵਿੱਚ ਸੂਤਰਾਂ ਜਾਂ ਧਾਗਿਆਂ ਰਾਹੀਂ ਜਿਹੜੇ ਹੈਗੇ ਸੀ ਮਨੋਭਾਵ ਪ੍ਰਗਟ ਕੀਤੇ ਜਾਂਦੇ ਸੀ। ਕਈ ਹਿੰਦ ਮੀਨਸ ਉਸ ਸਮੇਂ ਜਿਹੜਾ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੀ ਜਗ੍ਹਾ ਸੀ ਨਾ, ਜਿੱਥੇ ਇਹ ਜਿਹੜੀ ਲਿਪੀ ਸੀ ਉਹ ਚੱਲਦੀ ਸੀ। ਕੀ ਕੀਤਾ ਜਾਂਦਾ ਸੀ ਕਿ ਧਾਗੇ ਜਿਹੜੇ ਹੁੰਦੇ ਸੀ ਨਾ, ਉਹਨਾਂ ਨੂੰ ਗੰਢਾਂ ਮਾਰ ਕੇ ਜਿਹੜਾ ਹੈਗਾ ਸੀ ਉਹਦੇ ਥਰੂ ਆਪਣੇ ਭਾਵ ਪ੍ਰਗਟ ਕੀਤੇ ਜਾਂਦੇ ਸੀ। ਅਸੀਂ ਹੁਣ ਕਹਾਂਗੇ ਗੰਢਾਂ ਦੇ ਥਰੂ ਕਿਵੇਂ ਭਾਵ ਪ੍ਰਗਟ ਹੁੰਦੇ ਨੇ। ਇਹ ਉਦੋਂ ਚੱਲਦਾ ਆ ਰਿਹਾ ਸੀ, ਉਹਨਾਂ ਨੂੰ ਪਤਾ ਸੀ, ਸਾਨੂੰ ਨਹੀਂ ਪਤਾ ਲੱਗਣਾ ਅੱਜ ਅਗਰ ਸਮਝਾਂਗੇ ਇਸ ਚੀਜ਼ ਨੂੰ। ਸੋ ਇਹ ਬਹੁਤ ਜਿਹੜੇ ਕਹਿੰਦੇ ਲਿਪੀ ਜਿਹੜੀ ਹੈ ਨਾ, ਇਹ ਪੁਰਾਣੀ ਹੈਗੀ ਹੈ। ਇਸ ਦੀ ਜਿਹੜੀ ਸ਼ਬਦ ਪਰੰਪਰਾ ਮੁੱਢ ਕਦੀਮ ਤੋਂ ਕਿਸੇ ਨਾ ਕਿਸੇ ਯੁੱਗ ਵਿੱਚ ਅਜੇ ਤੱਕ ਚੱਲਦੀ ਆ ਰਹੀ ਹੈ।
ਹੋਣਗੇ ਕਈ ਇਲਾਕੇ ਜਿੱਥੇ ਪੁਰਾਣੀਆਂ ਚੀਜ਼ਾਂ ਚੱਲਦੀਆਂ ਨੇ, ਜਿਵੇਂ ਸਾਡੇ ਪੁਰਾਣੇ ਜਿਹੜੇ ਰੀਤੀ ਰਿਵਾਜ ਹੋਣਗੇ ਨਾ, ਉਹਨਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਅਜੇ ਵੀ ਮਿਲਦੀ ਹੋਏਗੀ। ਸਾਡੀ ਭਾਸ਼ਾ ਦੇ ਵਿੱਚ ਮੁਹਾਵਰਾ ਕੀ ਹੈਗਾ ਇਸ ਦੇ ਨਾਲ ਰਿਲੇਟਡ? ਗੰਢ ਬੰਨ੍ਹਣਾ, ਭਾਵ ਕਿਸੇ ਗੱਲ ਨੂੰ ਯਾਦ ਕਰਾਉਣਾ। ਪੁਰਾਣੇ ਸਮਿਆਂ ਦੇ ਵਿੱਚ ਲੋਕੀ ਕੀ ਹੁੰਦੇ ਸੀ, ਕਿਸੇ ਗੱਲ ਨੂੰ ਯਾਦ ਰੱਖਣ ਦੇ ਵਾਸਤੇ ਸੂਤ, ਰੱਸੀ, ਰੁੱਖਾਂ ਦੀ ਜਿਹੜੀ ਛਿੱਲ ਉਸ ਸਮੇਂ ਉਹਨਾਂ ਕੋਲ ਹੁੰਦੀ ਸੀ, ਉਹਨਾਂ ਨੂੰ ਉਹ ਗੰਢ ਬੰਨ੍ਹ ਦਿੰਦੇ ਸੀ ਤੇ ਇਹਨਾਂ ਗੰਢਾਂ ਰਾਹੀਂ ਉਹ ਕਈ ਤਰੀਕੇ ਦੇ ਜਿਹੜੇ ਭਾਵ ਵਿਅਕਤ ਕੀਤੇ ਜਾਂਦੇ ਸੀ, ਉਹਨਾਂ ਨੂੰ ਯਾਦ ਰਹਿੰਦਾ ਸੀ। ਜਾਂ ਫਿਰ ਕਿਸੇ ਨੇ ਨਾ ਕਿਤੇ ਜਾਣਾ ਹੁੰਦਾ ਸੀ ਤਾਂ ਓਨੀਆਂ ਗੰਢਾਂ ਮਾਰ ਦਿੰਦੇ, ਉਨੀ ਤਰੀਕ ਨੂੰ ਉਹਨੇ ਜਾਣਾ ਹੈ, ਤਾਂ ਉਹ ਉਹਨੂੰ ਜਦੋਂ ਵੇਖਦਾ ਸੀ, ਉਹਨੂੰ ਚੇਤਾ ਰਹਿੰਦਾ ਸੀ। ਸੋ ਰੱਸੀ ਦੇ ਵਿੱਚ ਇੱਕ ਇਹ ਵੀ ਹੋ ਜਾਂਦਾ ਸੀ ਕਿ ਰੰਗ ਬਿਰੰਗੇ ਜਿਹੜੇ ਧਾਗੇ ਜਿਹੜੇ ਬੰਨ੍ਹ ਦਿੱਤੇ ਨੇ, ਇਹਨਾਂ ਦਾ ਖਾਸ ਮਹੱਤਵ ਹੁੰਦਾ ਸੀ। ਰੱਸੀ ਜਾਂ ਜਾਨਵਰਾਂ ਦੀ ਖਲ ਆਦਿ ਦੇ ਵਿੱਚ ਵੱਖ-ਵੱਖ ਰੰਗਾਂ ਦੇ ਮੋਤੀ, ਧਾਗੇ, ਮੂੰਗੇ, ਮਣਕੇ ਇਹ ਵੀ ਪਰੋ ਦਿੱਤੇ ਜਾਂਦੇ ਸੀ ਤੇ ਉਹ ਅੱਡ-ਅੱਡ ਲੰਬਾਈਆਂ ਦੀਆਂ ਰੱਸੀਆਂ ਆਦਿ ਦੇ ਨਾਲ ਬੰਨੇ ਜਾਂਦੇ ਸੀ। ਮਤਲਬ ਹਰ ਇੱਕ ਚੀਜ਼ ਦਾ ਆਪਣਾ ਇੱਕ ਵੇ ਹੁੰਦਾ ਸੀ, ਧਾਗਿਆਂ ਦਾ ਆਪਣਾ ਇੱਕ ਪ੍ਰਭਾਵ ਹੁੰਦਾ ਸੀ, ਰੰਗ ਬਿਰੰਗੇ ਉਸ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਸੀ। ਉਹਨਾਂ ਦੇ ਉੱਤੇ ਗੰਢਾਂ ਵੀ ਕਿੰਨੀਆਂ ਬੰਨੀਆਂ ਸੀ, ਉਹ ਵੀ ਉਹਨਾਂ ਦਾ ਆਪਣਾ ਇੱਕ ਤਰੀਕਾ ਸੀ। ਜੇਕਰ ਉਹ 'ਚ ਮਣਕੇ, ਮਾਲਾ ਕੁਛ ਵੀ ਪਰੋਂਦੇ ਸੀ ਤਾਂ ਉਹਨਾਂ ਦਾ ਆਪਣਾ ਇੱਕ ਮਹੱਤਵ ਹੁੰਦਾ ਸੀ। ਸੋ ਇਹ ਯੋਜਨਾ ਉਹਨਾਂ ਦੀ ਹੁੰਦੀ ਸੀ, ਜਿਸ ਪ੍ਰਕਾਰ ਕੀ ਹੁੰਦੇ ਸੀ, ਉਹ ਇਸ ਚੀਜ਼ਾਂ ਨੂੰ ਯਾਦ ਰੱਖਦੇ ਸੀ। ਸੋ ਇਸ ਤੋਂ ਅਨੁਮਾਨ ਲਗਾਇਆ ਜਾਂਦਾ ਸੀ ਕਿ ਕੋਈ ਔਖਾ ਨਹੀਂ ਕਿ ਬੰਨੇ ਹੋਏ ਧਾਗੇ ਸੂਤਰਾਂ ਦੀ ਜਿਹੜੀ ਵਰਤੋਂ ਹੈਗੀ ਸੀ ਉਹ ਪਹਿਲੇ ਸੀ, ਫਿਰ ਜਿਹੜੇ ਜਾਂ ਫਿਰ ਇਹ ਨਵੇਂ ਸ਼ਬਦ ਲੈ ਕੇ ਇਸਦੇ ਨਵੇਂ ਜਿਹੜੇ ਅਰਥ ਹੈਗੇ ਸੀ ਉਹ ਬਣਾ ਲਏ ਗਏ ਸੀ। ਅੱਗੇ ਸਾਨੂੰ ਇਸ ਦੇ ਵਿੱਚ ਮਿਲਦੀ ਕੀ ਆ? ਪ੍ਰਤੀਕਾਤਮਕ ਲਿਪੀ। ਪ੍ਰਤੀਕਾਤਮਕ ਲਿਪੀ ਇਹੋ ਜਿਹੀ ਹੈਗੀ ਸੀ ਕਿ ਜਿਸ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਦੂਰ ਬੈਠੇ ਹੁੰਦੇ ਸੀ ਨਾ, ਉਹਨਾਂ ਨੂੰ ਅਸੀਂ ਕੀ ਕਹਿੰਦੇ ਸੀ ਕਿ ਭੇਜੀਆਂ ਗਈਆਂ ਕੋਈ ਚਿੰਨ੍ਹਾ ਹੁੰਦਾ ਸੀ, ਚਿੰਨ੍ਹ ਅਸੀਂ ਉਹਨਾਂ ਨੂੰ ਭੇਜ ਦਿੰਦੇ ਸੀ, ਉੱਥੋਂ ਸਮਝ ਜਾਂਦੇ ਸੀ। ਪ੍ਰਤੀਕ ਮਤਲਬ ਆ ਜਾਂਦਾ ਹੈਗਾ ਵਾ ਚਿੰਨ੍ਹ। ਜਿਵੇਂ ਰੇਲ ਗੱਡੀ ਦਾ ਗਾਰਡ ਜਦੋਂ ਹਰੀ ਝੰਡੀ ਵਰਤਦਾ ਹੈ ਤਾਂ ਕੀ ਕਰਦਾ ਹੈਗਾ ਵਾ, ਸਾਨੂੰ ਇਸ ਦਾ ਮਤਲਬ ਇਹ ਪਤਾ ਲੱਗ ਜਾਂਦਾ ਹੈ ਕਿ ਗੱਡੀ ਚੱਲਣ ਵਾਲੀ ਹੈ। ਅਸੀਂ ਆਪਣੇ ਹੁਣ ਜਿਹੜੇ ਬਾਹਰ ਖਲੋਤੇ ਹੁੰਦੇ ਉਹ ਅੰਦਰ ਆ ਕੇ ਬਹਿ ਜਾਂਦੇ ਆ। ਸੋ ਅਜੇ ਤੱਕ ਇਹ ਚੀਜ਼ ਚੱਲਦੀ ਜਾਂਦੀ ਹੈ ਤੇ ਲਾਲ ਝੰਡੀ ਨਾਲ ਅਸੀਂ ਗੱਡੀ ਨੂੰ ਰੋਕ ਦਿੰਦੇ ਹਾਂ। ਲੜਾਈ ਵਿੱਚ ਸੁਲ੍ਹਾ ਕਰਨ ਵੇਲੇ ਕੀ ਹੁੰਦਾ ਵਾ, ਚਿੱਟਾ ਝੰਡਾ ਜਿਹੜਾ ਲਿਖਾ ਦਿਖਾਇਆ ਜਾਂਦਾ ਨਾ। ਸੋ ਹਜੇ ਵੀ ਅਸੀਂ ਬੜੇ ਪ੍ਰਤੀਕ ਯੂਜ਼ ਕਰ ਕਰਦੇ ਪਏ ਹਾਂ ਆਪਣੀ ਜਿਹੜੀ ਪ੍ਰੈਜ਼ੈਂਟ ਲਾਈਫ ਦੇ ਵਿੱਚ। ਇਹਨਾਂ ਦਾ ਮੀਨਿੰਗ ਇਹ, ਇਹਨਾਂ ਦਾ ਮੀਨਿੰਗ ਇਹ, ਇਹਨਾਂ ਦਾ ਮੀਨਿੰਗ ਇਹ ਹੈ। ਅੱਗੇ ਆਏਗਾ ਸਾਡੇ ਕੋਲ ਭਾਵਮੂਲਕ ਲਿਪੀ। ਸੋ ਚਿੱਤਰ ਲਿਪੀ ਦੀ ਸਮੱਸਿਆ ਇਹ ਆਈ ਹੈ, ਅਸੀਂ ਚਿੱਤਰ ਲਿਪੀ ਜਿਹੜੀ ਹੈਗੀ ਹੈ ਦੇਖਦੇ ਪਏ ਹੈਗੇ ਆ ਕਿ ਪਹਿਲੇ ਵਾਲੀ ਕਿ ਉਸਦੀ ਇਹ ਸਮੱਸਿਆ ਆਈ ਸੀ ਕਿ ਚਿੰਨ੍ਹ ਤਾਂ ਖਾਸ ਗਿਣਤੀ ਤੱਕ ਹੀ ਨਿਸ਼ਚਿਤ ਹੋ ਗਏ। ਹੁਣ ਜਿਵੇਂ ਸੂਰਜ ਸੀ, ਸੂਰਜ ਨੂੰ ਜਦੋਂ ਅਸੀਂ ਯੂਜ਼ ਕਰਦੇ ਸੀ ਤਾਂ ਅਸੀਂ ਉਸਦੇ ਇੱਕ ਖਾਸ ਹੀ ਅਰਥ ਕੱਢ ਸਕਦੇ, ਕੁਝ ਹੋਰ ਐਕਸਟਰਾ ਅਰਥ ਨਹੀਂ ਕੱਢਿਆ ਜਾ ਸਕਦਾ ਸੀ। ਪਰ ਭਾਵਾਂ ਨੂੰ ਕਹਿੰਦੇ ਘੇਰੇ ਦੇ ਵਿੱਚ ਅਸੀਂ ਇੱਕ ਕੀ ਹੈਗਾ ਸੀ, ਅਹ ਸੀਮਤ ਕੀਤਾ ਹੋਇਆ ਸੀ, ਜੋ ਕਿ ਗਲਤ ਹੈਗਾ ਵਾ। ਭਾਵਾਂ ਨੂੰ ਅਸੀਂ ਸੀਮਤ ਨਹੀਂ ਕਰ ਸਕਦੇ। ਹੁਣ ਦੇਖੋ ਐਗਜ਼ਾਮਪਲ ਇੱਥੇ ਕੀ ਦਿੱਤੀ ਹੋਈ ਹੈ ਉਹਨਾਂ ਨੇ, ਕਹਿੰਦੇ ਕਿ ਜਦੋਂ ਅਸੀਂ ਸੂਰਜ ਦੇ ਚਿੰਨ੍ਹ ਨੂੰ ਅਸੀਂ ਦੇਖਦੇ ਸੀ ਨਾ, ਤਾਂ ਉੱਥੋਂ ਇੱਕੋ ਹੀ ਅਸੀਂ ਇੱਕ ਚਿੰਨ੍ਹ ਉਸਦਾ ਇੱਕ ਮੀਨਿੰਗ ਕੱਢਿਆ ਹੋਇਆ ਸੀ, ਇੱਕੋ ਹੀ ਸੂਰਜ ਦੇ ਚਿੰਨ੍ਹ ਨੂੰ ਅਸੀਂ ਯੂਜ਼ ਕਰਦੇ ਪਏ ਸੀ।
ਤੇ ਇਸ ਤੋਂ ਇਲਾਵਾ ਜਦੋਂ ਅਸੀਂ ਉਸਨੂੰ ਇਕੱਲੇ ਤੋਂ ਅਸੀਂ ਰੋਸ਼ਨੀ, ਉਜਾਲਾ, ਚਿੱਟਾ, ਚੜ੍ਹਦਾ ਦਿਨ, ਚਮਕ ਆਦਿ ਕਈ ਭਾਵ ਸਮਝੇ ਸਮਝਾਏ ਜਾਂਦੇ ਸਨ। ਜਦੋਂ ਅਸੀਂ ਸੂਰਜ ਨੂੰ ਅਸੀਂ ਲਿਖਦੇ ਸੀ ਨਾ, ਤਾਂ ਅਸੀਂ ਉਸਦਾ ਇੱਕੋ ਮੀਨਿੰਗ ਉਸ ਸਮੇਂ ਚੱਲਿਆ ਜਾ ਰਿਹਾ ਹੈਗਾ ਸੀ। ਤੇ ਜਦਕਿ ਉਸ ਤੋਂ ਅਸੀਂ ਹੋਰ ਵੀ ਵਰਡ ਜਿਹੜੇ, ਜਿਵੇਂ ਇੱਥੇ ਦੇਖੋ ਰੋਸ਼ਨੀ, ਉਜਾਲਾ, ਚਿੱਟਾ, ਚੜ੍ਹਦਾ, ਉਹ ਤੋਂ ਅਸੀਂ ਹੋਰ ਵੀ ਮੀਨਿੰਗ ਕੱਢੇ ਹੋਏ ਸੀ। ਹੁਣ ਤੁਸੀਂ ਮੈਨੂੰ ਕੋਈ ਸੂਰਜ ਬਣਾ ਕੇ ਦੱਸੋਗੇ, ਉਸ ਸਮੇਂ ਦੀ ਅਗਰ ਗੱਲ ਦੇਖ ਲਓ, ਤਾਂ ਮੈਂ ਉੱਥੇ ਕੀ ਦੇਖਾਂਗੀ, ਇਹਨੇ ਮੈਨੂੰ ਸੂਰਜ ਬਣਾ ਕੇ ਦਿੱਤਾ, ਇਹਦਾ ਮਤਲਬ ਚੜ੍ਹਦਾ ਹੋਏਗਾ, ਚਿੱਟਾ ਹੋਏਗਾ, ਰੋਸ਼ਨੀ ਹੋਏਗੀ, ਕੀ ਹੋਏਗਾ? ਮੈਂ ਤਾਂ ਬੜੇ ਅਰਥ ਉਹਦੇ ਕੱਢ ਲੈਣੇ ਸੀ। ਇਸ ਲਈ ਇਹਨਾਂ ਨੂੰ ਅਸੀਂ ਕੀ ਕਿਹਾ ਹੈਗਾ ਸੀ? ਬਹੁ ਧੁਨਕ ਇਸ ਚਿੰਨ੍ਹਾਂ ਨੂੰ ਕਿਹਾ ਹੈਗਾ ਸੀ, ਕਿਉਂਕਿ ਬਹੁਤੀਆਂ ਆਵਾਜ਼ਾਂ ਲਈ ਇੱਕੋ ਚਿੰਨ੍ਹ ਹੀ ਉਸ ਸਮੇਂ ਪ੍ਰੈਜ਼ੈਂਟ ਹੈਗਾ ਸੀ। ਤੇ ਉਹੀ ਆ ਗਿਆ ਨਾ ਕਿ ਆਪਣੇ ਵੱਲੋਂ ਜੋ ਮੀਨਿੰਗ ਮਤਲਬ ਕੱਢੀ ਜਾਓ, ਅਗਲੇ ਨੇ ਭਾਵੇਂ ਕੁਝ ਹੋਰ ਦੱਸਿਆ ਹੋਵੇ, ਤੁਸੀਂ ਕੁਝ ਹੋਰ ਕਹਿ ਦਿੱਤਾ ਹੋਵੇ, ਇਹ ਚੀਜ਼ ਸੀ। ਇਹ ਜਿਹੜੀ ਲਿਪੀ ਸੀ, ਚਿੱਤਰ ਲਿਪੀ ਦਾ ਸੁਧਰਿਆ ਤੇ ਸੰਖਿਪਤ ਰੂਪ ਹੈਗਾ ਸੀ ਭਾਵਮੂਲਕ ਲਿਪੀ। ਚਿੱਤਰ ਲਿਪੀ ਦੇ ਵਿੱਚ ਕੀ ਹੁੰਦਾ ਸੀ? ਚਿੱਤਰ ਕੇਵਲ ਸਥੂਲ ਵਸਤੂਆਂ ਦਾ ਹੀ ਪ੍ਰਗਟਾਵਾ ਕਰਦੇ ਸੀ, ਪਰ ਇਸ ਲਿਪੀ ਦੇ ਵਿੱਚ ਇਹਨਾਂ ਦੇ ਭਾਵਾਂ ਨੂੰ ਪ੍ਰਗਟਾਉਣ ਦੇ ਵਿੱਚ ਇਹ ਸਹਾਇਕ ਹੁੰਦੇ ਸੀ। ਕਦੇ ਕਦੇ ਕੀ ਹੁੰਦਾ ਸੀ ਕਿ ਜਿਹੜੀ ਲਿਪੀ ਹੁੰਦੀ ਸੀ, ਉਹ ਦੋ ਚਿੱਤਰਾਂ ਮਿਲਾ ਕੇ ਭਾਵ ਲਿਪੀ ਦੇ ਵਿੱਚ ਭਾਵ ਵਿਅਕਤ ਕੀਤਾ ਜਾਂਦਾ ਸੀ। ਹੁਣ ਦੇਖੋ ਭਾਵ ਕੀ ਆ ਗਿਆ ਕਿ ਚਿੱਤਰ ਤਾਂ ਅਸੀਂ ਉੱਥੋਂ ਲੈ ਲਿਆ, ਚਿੱਤਰ ਲੈ ਕੇ ਉਹਦੇ ਵਿੱਚ ਅਸੀਂ ਕੀ ਹੈਗਾ ਵਾ ਕਿ ਉਹਨਾਂ ਦੇ ਥਰੂ ਅਸੀਂ ਭਾਵ ਪ੍ਰਗਟ ਕੀਤੇ ਗਏ। ਹੁਣ ਜਿਵੇਂ ਅੱਖ ਤੇ ਇੱਕ ਜਿਵੇਂ ਉਹਦੇ ਵਿੱਚੋਂ ਵਗਦਾ ਹੰਝੂ, ਜਿਵੇਂ ਇਸ ਤਰ੍ਹਾਂ ਅੱਖ ਬਣਾ ਲਿੱਤੀ ਜਾਏਗੀ, ਇਹਦੇ ਵਿੱਚੋਂ ਵਗਦੇ ਹੰਝੂ ਅਸੀਂ ਐਂ ਕਰਕੇ ਦਿਖਾ ਦਿੱਤੇ ਜਾਣਗੇ, ਤੇ ਇੱਥੋਂ ਅਸੀਂ ਕੀ ਅਸੀਂ ਇੱਕ ਅੰਦਾਜ਼ਾ ਲਾ ਲਿਆ ਕਿ ਉਹ ਰੋ ਰਿਹਾ ਹੈ ਜਾਂ ਕੁਛ ਇਸ ਤਰੀਕੇ ਨਾਲ। ਸੋ ਇਹ ਕੀ ਹੈਗਾ ਸੀ? ਭਾਵ ਇੱਥੋਂ ਅਸੀਂ ਇਹਨੂੰ ਵਿਅਕਤ ਕਰ ਦਿੱਤਾ। ਸੋ ਚਿੱਤਰ ਲਿਪੀ ਦਾ ਅੱਗੋਂ ਜਿਹੜਾ ਰੂਪ ਆ ਜਾਂਦਾ, ਸਾਨੂੰ ਭਾਵ ਲਿਪੀ ਦੇ ਵਿੱਚ ਮਿਲਦਾ ਹੈ। ਅੱਗੇ ਆ ਜਾਂਦਾ ਸਾਡੇ ਕੋਲ ਧੁਨੀ ਮੂਲਕ ਲਿਪੀ ਕੀ ਹੁੰਦੀ ਹੈ। ਸਮੇਂ ਦੇ ਨਾਲ ਨਾਲ ਕਹਿੰਦੇ ਚਿੱਤਰਾਂ ਤੇ ਭਾਵ ਜਿਹੜੇ ਹੁੰਦੇ ਸੀ, ਉਹਨਾਂ ਦਾ ਵਿਕਾਸ ਹੁੰਦਾ ਗਿਆ। ਪਹਿਲਾ ਪਹਿਲ ਤਾਂ ਜਿਹੜੇ ਚਿੱਤਰ ਹੈਗੇ ਸੀ ਜਾਂ ਪ੍ਰਤੀਕਾਂ ਵਿੱਚ ਉਸ ਦੀਆਂ ਜਿਹੜੀਆਂ ਵਸਤੂਆਂ ਨੂੰ ਸਹਿਜੇ ਹੀ ਪਛਾਣਿਆ ਜਾ ਸਕਦਾ ਹੈ, ਮਤਲਬ ਪਤਾ ਲੱਗ ਜਾਂਦਾ ਕਿ ਇਹ ਚਿੱਤਰ ਹੈ, ਮੀਨਿੰਗ ਹੈਗਾ। ਫਿਰ ਕੀ ਗਏ, ਇਹਨਾਂ ਵਿੱਚ ਪਰਿਵਰਤਨ ਇੰਨੇ ਜ਼ਿਆਦਾ ਹੋ ਗਏ ਕਿ ਇਹਨਾਂ ਤੋਂ ਧੁਨੀਆਂ ਨੂੰ ਪਛਾਣਿਆ ਜਾ ਸਕਦਾ ਸੀ, ਇੱਕ ਮਿੰਟ, ਨਹੀਂ ਜਾ ਸਕਦਾ ਸੀ, ਨਹੀਂ ਆਣਾ ਸੀ। ਇਸ ਤਰ੍ਹਾਂ ਕੀ ਗਏ, ਇਹਨਾਂ ਚਿੱਤਰਾਂ ਤੋਂ ਲਿਪੀ ਵਿਕਾਸ ਕਰਦੀ ਹੋਈ ਧੁਨੀ ਚਿੱਤਰ ਤੱਕ ਪਹੁੰਚ ਗਈ। ਹੁਣ ਕੀ ਹੈਗਾ ਸੀ ਕਿ ਪਹਿਲਾਂ ਸੀਮਤ ਸੀ, ਫਿਰ ਜ਼ਿਆਦਾ ਹੋ ਗਏ, ਪਛਾਣਨਾ ਔਖਾ ਹੋ ਗਿਆ। ਪਛਾਣਨਾ ਜਦੋਂ ਔਖਾ ਹੋ ਗਿਆ ਤੇ ਫਿਰ ਉੱਥੇ ਸੀ ਕੀ ਕਨਫਿਊਜ਼ਨ ਦੇ ਵਿੱਚ ਚਲੇ ਗਏ। ਆਵਾਜ਼ ਮਨੁੱਖ ਨੂੰ ਮਿਲ ਚੁੱਕੀ ਸੀ ਉਸ ਸਮੇਂ ਤੱਕ। ਫਿਰ ਇੱਥੋਂ ਅਸੀਂ ਕੀ ਹੈਗਾ ਵਾ, ਧੁਨੀ ਦੇ ਉੱਤੇ ਅਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਪ੍ਰਕਾਰ ਕੀ ਹੁੰਦਾ ਸੀ, ਭਾਸ਼ਾ ਦੇ ਪ੍ਰਤੀਕਾਂ ਵਿਚਕਾਰ ਜਿਹੜਾ ਸਿੱਧਾ ਸੰਬੰਧ ਜਿਹੜਾ ਸੀ ਉਹ ਸਥਾਪਿਤ ਹੋ ਗਿਆ ਤੇ ਲਿਪੀ ਤੇ ਬੋਲੀ ਜਾਣ ਵਾਲੀ ਜਿਹੜੀ ਭਾਸ਼ਾ ਸੀ ਉਹ ਸਾਡੇ ਕੋਲ ਆ ਚੁੱਕੀ ਸੀ ਤੇ ਇੱਥੇ ਅਸੀਂ ਵਿਕਾਸ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਭਾਵ ਲਿਪੀ ਲਫ਼ਜ਼ੀ ਤਸਵੀਰਾਂ ਦੀਆਂ ਅਰਥਾਂ ਨੂੰ ਕਾਂਟ ਛਾਂਟ ਕੇ ਬੋਧ ਕਰਕੇ ਸਾਡੇ ਤੱਕ ਧੁਨੀ ਜਿਹੜੀ ਹੈਗੀ ਸੀ ਉਹ ਆ ਗਈ। ਹੁਣ ਜਿਵੇਂ ਅਸੀਂ ਬੇੜੀ ਮਲਾਹ ਵਾਲਾ ਪੜ੍ਹਿਆ ਸੀ, ਅਗਲਾ ਉਸਨੂੰ ਕੀ ਹੈਗਾ ਵਾ ਵਿਅਕਤ ਕਰ ਸਕਦਾ ਹੈਗਾ ਵਾ ਕਿ ਮੈਂ ਬੇੜੀ ਮਲਾਹ, ਇਸ ਤਰ੍ਹਾਂ ਉਹ ਆਵਾਜ਼ ਦੇ ਕੇ ਉਹਨੂੰ ਅਗਲਾ ਦੱਸਣਾ ਸ਼ੁਰੂ ਕਰ ਦਿੱਤਾ ਸੀ। ਕੰਮ ਲਈ ਮਨੁੱਖ ਦੀ ਉੱਨਤ ਬੁੱਧੀ ਨੇ ਸਦੀਆਂ ਲਾ ਕੇ ਸਫਲਤਾ ਪ੍ਰਾਪਤ ਕਰ ਲਈ ਸੀ। ਮੀਨਸ ਮਨੁੱਖ ਜਿਹੜਾ ਹੈਗਾ ਸੀ ਉਹ ਹੁਣ ਅੱਗੇ ਜਿਹੜਾ ਹੈਗਾ ਸੀ ਉਹ ਪਹੁੰਚ ਚੁੱਕਾ ਸੀ। ਅੱਗੇ ਇਸ ਦੇ ਵਿੱਚ ਉਹਨਾਂ ਨੇ ਗੁਰਮੁਖੀ ਲਿਪੀ ਦੇ ਬਾਰੇ ਦੱਸਿਆ ਹੈਗਾ ਵਾ ਕਿ ਕਿਵੇਂ ਗੁਰਮੁਖੀ ਲਿਪੀ ਦੇ ਵਿੱਚ ਜਦੋਂ ਅੱਗੋਂ ਵਿਕਾਸ ਕੀਤਾ ਗਿਆ ਤੇ ਕਿਵੇਂ ਜਿਹੜੀ ਹੈਗੀ ਸੀ ਲਿਪੀ ਉਹ ਅੱਗੋਂ ਅਸੀਂ ਲੈ ਕੇ ਆਏ ਸੀ, ਠੀਕ ਹੈ। ਹੁਣ ਇਹ ਸਾਰਾ ਅਸੀਂ ਗੁਰਮੁਖੀ ਲਿਪੀ ਆਲਰੇਡੀ ਅਸੀਂ ਪੜ੍ਹਿਆ ਹੋਇਆ, ਬਟ ਫਿਰ ਵੀ ਇਸ ਦੇ ਵਿੱਚ ਕਈ ਇਹੋ ਜਿਹੇ ਚਿੰਨ੍ਹ ਚੀਜ਼ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਜਿਹੜਾ ਹੈਗਾ ਵਾ ਅਗਰ ਪੜ੍ਹ ਵੀ ਲਵਾਂਗੇ ਤਾਂ ਕੋਈ ਵੀ ਔਖਾ ਜਿਹੜਾ ਹੈਗਾ ਵਾ ਇਸ ਦੇ ਵਿੱਚ ਨਹੀਂ ਹੈ, ਠੀਕ ਹੈ। ਸੋ ਇਹ ਅਸੀਂ ਮੈਂ ਮੇਰਾ ਖਿਆਲ ਮੈਨੂੰ ਪੜ੍ਹਾਉਣ ਦੀ ਇਸ ਚੀਜ਼ ਨੂੰ ਲੋੜ ਨਹੀਂ ਗੀ, ਕਿਉਂਕਿ ਅਸੀਂ ਬਹੁਤ ਜਗ੍ਹਾ ਇਹ ਬਾਰ-ਬਾਰ ਬਾਰ-ਬਾਰ ਪੜ੍ਹਿਆ ਸੀ। ਮੈਂ ਜਸਟ ਤੁਹਾਨੂੰ ਥੋੜ੍ਹੇ ਜਿਹੇ ਪੜ੍ਹਾਉਣੇ ਸੀ ਕਿ ਕੀ ਚੀਜ਼ਾਂ ਹੈਗੀਆਂ ਸੀ ਜਿਹੜੀਆਂ ਕਿ ਸਾਡੇ ਕੋਲ ਛੁੱਟ ਨਾ ਗਈਆਂ ਹੋਣ। ਇਸ ਤੋਂ ਇਲਾਵਾ ਸਾਡੇ ਕੋਲ ਅਗਲਾ ਇੱਕ ਚੈਪਟਰ ਹੋਰ ਅਸੀਂ ਇਹਦੇ ਵਿੱਚ ਪੜ੍ਹ ਲਾਂਗੇ, ਜਿਹੜਾ ਕਿ ਸਾਡੇ ਕੋਲ ਮਿਲਦਾ ਹੈਗਾ ਵਾ ਛੰਦ ਤੇ ਅਰੂਜ਼ ਵਾਲਾ। ਬਹੁਤ ਵਾਰ ਇਹ ਚੀਜ਼ ਅਸੀਂ ਅਨਾਉਂਸ ਕੀਤੀ ਹੈ, ਮੈਂ ਬੋਲੀ ਹਾਂ ਕਿ ਛੰਦ ਤੇ ਅਰੂਜ਼ ਵਾਲਾ ਟੌਪਿਕ ਵੀ ਕਰਵਾਵਾਂਗੇ, ਸੋ ਇਸ ਕਰਕੇ ਉਹ ਵਾਲਾ ਵੀ ਟੌਪਿਕ ਕਰਾਂਗੇ ਅਸੀਂ। ਬਟ ਇਹ ਚੀਜ਼ ਮੈਂ ਤਾਂ ਕਰਵਾਈ ਹੈ ਤੁਹਾਨੂੰ ਕਿਉਂਕਿ ਕਈ ਜਗ੍ਹਾ ਦੇ ਉੱਤੇ ਕੁਛ ਅਲੱਗ ਸੀ, ਕਈ ਜਗ੍ਹਾ ਤੇ ਕੁਛ ਅਲੱਗ ਸੀ। ਇਸ ਤੋਂ ਇਲਾਵਾ ਹੋਰ ਇੱਕ ਚੀਜ਼ ਕਿ ਤੁਹਾਡੇ ਜਿਹੜੀਆਂ ਆਨਸਰ ਕੀ ਵਗੈਰਾ ਜਿਹੜੀਆਂ ਹੈਗੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਿਲਾਂ ਜਿਹੜੇ ਪੇਪਰ ਹੋ ਚੁੱਕੇ ਨੇ ਉਹਨਾਂ ਦੇ ਤਾਂ ਸ਼ੁਰੂ ਹੋ ਚੁੱਕੇ ਨੇ। ਸੋ ਜਲਦੀ ਹੀ ਜਦੋਂ ਤੁਹਾਡੇ ਆਨਸਰ ਕੀਜ਼ ਵਗੈਰਾ ਜਿਹੜੀਆਂ ਆਉਣਗੀਆਂ ਤਾਂ ਅਸੀਂ ਫਿਰ ਉਹ ਵੇਖਾਂਗੇ ਕੀ ਚੀਜ਼ ਹੈ, ਕੀ ਚੀਜ਼ ਨਹੀਂ ਹੈ, ਤੇ ਉਹ ਪੇਪਰ ਵੀ ਐਨਾਲਾਈਜ਼ ਕਰਾਂਗੇ ਤੇ ਕੁਐਸਚਨ ਦੇ ਆਨਸਰ ਜਦੋਂ ਆਉਣਗੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਜਿਨ੍ਹਾਂ ਜਿਨ੍ਹਾਂ ਨੇ ਐਗਜ਼ਾਮ ਜਿਹੜਾ ਦਿੱਤਾ ਹੋਏਗਾ ਉਸ ਚੀਜ਼ ਨੂੰ ਡਾਊਨਲੋਡ ਜਿਹੜਾ ਹੈਗਾ ਵਾ ਤੁਸੀਂ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਹੋਰ ਜਿਨ੍ਹਾਂ ਨੇ ਬੈਚ ਕੋਰਸ ਵਗੈਰਾ ਜਿਹੜਾ ਲੈਣਾ ਹੋਏਗਾ, ਜਿਵੇਂ ਕਿ ਹੁਣ ਜਿਵੇਂ ਮੈਂ ਕਿਹਾ ਸੀ ਕਿ ਪੇਪਰ ਜਿਹੜੇ ਹੋਣਗੇ ਉਸ ਤੋਂ ਬਾਅਦ ਅਸੀਂ ਬੈਚ ਕੋਰਸ ਜਿਹੜਾ ਹੈਗਾ ਵਾ ਸ਼ੁਰੂ ਕਰਾਂਗੇ, ਤੇ ਬੈਚ ਕੋਰਸ ਵੀ ਜਲਦੀ ਹੀ ਅਸੀਂ ਸ਼ੁਰੂ ਕਰਾਂਗੇ ਇਸ ਤੋਂ ਬਾਅਦ। ਸੋ ਜ਼ਰੂਰ ਜਿਹੜਾ ਹੈਗਾ ਵਾ ਇਹ ਕਲਾਸਿਸ ਜੁਆਇਨ ਕਰਿਓ, ਠੀਕ ਹੈ, ਜਿਨ੍ਹਾਂ ਨੇ ਪੇਪਰ ਦੇਣਾ ਹੋਗਾ। ਬਾਕੀ ਜਿਹੜਾ ਹੈਗਾ ਵਾ ਮਿਲਾਂਗੇ ਅੱਗੇ, ਸੋ ਵੀਡੀਓ ਦੇਖਦੇ ਰਹੋ, ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।